ਇੱਕ ਕੋਈ ਪ੍ਰੇਮੀ ਸੀ ਤੇ ਮਹਾਪੁਰਸ਼ਾਂ ਦੇ ਕੋਲ ਗਿਆ, ਕਹਿੰਦਾ ਜੀ ਮੈਂ ਰੱਬ ਨੂੰ ਪਾਉਣਾ ਹੈ। ਉਹ ਮਹਾਤਮਾ ਕਹਿਣ ਲੱਗੇ, ਭਾਈ 6 ਮਹੀਨੇ ਸਿਮਰਨ ਕਰ। 6 ਮਹੀਨੇ ਸਿਮਰਨ ਕੀਤਾ, ਰੱਬ ਨਾ ਮਿਲਿਆ। ਫੇਰ ਆ ਗਿਆ, ਰੱਬ ਨਹੀਂ ਮਿਲਿਆ। ਕਹਿਣ ਲੱਗੇ 6 ਮਹੀਨੇ ਹੋਰ ਲਾ। 6 ਮਹੀਨੇ ਹੋਰ ਲਾਏ, ਫਿਰ ਵੀ ਰੱਬ ਨਾ ਮਿਲਿਆ। ਫਿਰ ਮਹਾਤਮਾ ਦੇ ਕੋਲ ਗਿਆ, ਉਹ ਕਹਿਣ ਲੱਗੇ 6 ਮਹੀਨੇ ਹੋਰ ਲਾ। ਹੁਣ 6 ਮਹੀਨੇ ਹੋਰ ਲਾਏ, ਰੱਬ ਫਿਰ ਨਾ ਮਿਲਿਆ। ਉਹਨੇ ਸੋਚਿਆ ਵੀ 1.5 ਸਾਲ ਮੈਂ ਇਹਨਾਂ ਦੇ ਪਿੱਛੇ ਲੱਗ ਕੇ ਬਰਬਾਦ ਕਰ ਦਿੱਤਾ, ਕਹਿੰਦੇ ਸੀ ਰੱਬ ਮਿਲ ਜਾਏਗਾ, ਮੈਨੂੰ ਤਾਂ ਮਿਲਿਆ ਕੋਈ ਨਹੀਂ, ਮਿਲਿਆ ਹੀ ਨਹੀਂ। ਉਹਨੇ ਵਿਚਾਰਿਆ ਵੀ ਜੇ ਮੈਂ ਹੁਣ ਗਿਆ ਨਾ ਇਹਨਾਂ ਸੰਤਾਂ ਦੇ ਕੋਲ, ਇਹਨਾਂ ਫਿਰ ਕਹਿ ਦੇਣਾ ਵੀ 6 ਮਹੀਨੇ ਹੋਰ ਲਾ ਦੇ, ਇਹਨਾਂ ਤਾਂ ਜ਼ਬਾਨ ਹੀ ਹਿਲਾਉਣੀ ਹੈ। ਮਨ ਦੇ ਵਿੱਚ ਸ਼ਰਧਾ ਨਹੀਂ, ਭਾਵਨਾ ਨਹੀਂ। ਬਿਨਾਂ ਭਾਵਨਾ ਤੋਂ ਤਾਂ ਰੱਬ ਵੀ ਨਹੀਂ ਮਿਲਦਾ, ਭਾਵਨਾ ਚਾਹੀਦੀ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰੱਖੈ। ਗੁਰੂ ਸਾਹਿਬ ਤੇ ਵੀ ਭਾਵਨਾ ਚਾਹੀਦੀ ਹੈ। ਤਰਕ ਵਾਲਿਆਂ ਨੂੰ ਰੱਬ ਨਹੀਂ ਕਦੀ ਮਿਲਿਆ। ਜਿਨ੍ਹਾਂ ਦੀ ਤਰਕ ਵਾਲੀ ਬੁੱਧੀ ਹੈ ਉਹਨਾਂ ਨੂੰ ਰੱਬ ਨਹੀਂ ਮਿਲਦਾ। ਇਹ ਤਾਂ ਭਾਵਨਾ ਨਾਲ ਮਿਲਦਾ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰੱਖੈ, ਤਾਹੇ ਸਤਿਗੁਰ ਸਰਬ ਨਿਧਾਨ ਦਾਨ ਦੇਤਾ। ਉਹਨਾਂ ਨੂੰ ਮਿਲਦਾ ਹੈ ਰੱਬ, ਜਿਨ੍ਹਾਂ ਨੇ ਸੰਸਾਰ ਦੇ ਪਦਾਰਥਾਂ ਦੀ ਪਕੜ ਨਹੀਂ ਕੀਤੀ। ਇੱਥੋਂ ਤੱਕ ਵੱਡੀਆਂ ਵੱਡੀਆਂ ਜਦੋਂ ਸ਼ਕਤੀਆਂ ਆਉਂਦੀਆਂ ਨੇ, ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ। ਆ ਜਿਹੜਾ ਦੁਨੀਆ ਦੀ ਪਰਵਾਹ ਕਰਦਾ ਉਹ ਸ਼ਕਤੀਆਂ ਦੀ ਛੱਡ ਦੂ? ਉਹ ਸ਼ਕਤੀਆਂ ਦੀ ਵੀ ਪਰਵਾਹ ਨਹੀਂ ਕਰਦਾ। ਉਹਨੇ ਉਹਨਾਂ ਦੀ ਵੀ ਪਕੜ ਨਹੀਂ ਕੀਤੀ। ਜਿਸ ਕੋ ਕੁਛ ਨਾ ਚਾਹੀਏ ਸੋਈ ਸ਼ਹਿਨਸ਼ਾਹ। ਉਹਨੂੰ ਕੁਛ ਵੀ ਨਹੀਂ ਚਾਹੀਦਾ, ਨਾ ਤਾਂ ਸੰਸਾਰ ਚਾਹੀਦਾ, ਨਾ ਰਿੱਧੀਆਂ ਸਿੱਧੀਆਂ ਚਾਹੀਦੀਆਂ ਨੇ, ਨਾ ਵਡਿਆਈ ਚਾਹੀਦੀ ਹੈ। ਉਹਨੂੰ ਕੇਵਲ ਤਾਂ ਕੇਵਲ ਇੱਕ ਰੱਬ ਚਾਹੀਦਾ। ਤੇ ਜਿਹਨੂੰ ਕੇਵਲ ਰੱਬ ਚਾਹੀਦਾ ਹੈ ਨਾ, ਗੁਰੂ ਦੇ ਮਿਲਾਪ ਚਾਹੀਦਾ ਹੈ, ਉਹਨੂੰ ਹੀ ਹੁੰਦਾ। ਤੇ ਜਿਹਨੂੰ ਹੋਰ ਬਹੁਤ ਕੁਝ ਚਾਹੀਦਾ ਨਾ, ਉਹਨੂੰ ਨਹੀਂ। ਜਿਵੇਂ ਮਹਾਭਾਰਤ ਚ ਕਿਹਾ ਸੀ ਨਾ, ਸਾਰਿਆਂ ਨੇ ਕਿਹਾ ਸੀ ਮੈਨੂੰ ਪੱਤੇ ਦਿਸਦੇ, ਮੈਨੂੰ ਆਹ ਦਿਸਦੇ, ਕੇਵਲ ਅਰਜੁਨ ਨੇ ਕਿਹਾ ਸੀ ਮੈਨੂੰ ਕੇਵਲ ਅੱਖ ਦਿਸਦੀ ਹੈ। ਦਰੋਣਾਚਾਰ ਨੇ ਕਿਹਾ ਸੀ ਮਾਰ ਤੀਰ।
ਇਸੇ ਤਰ੍ਹਾਂ ਜਿਹੜਾ ਉਸ ਅਵਸਥਾ ਦੇ ਵਿੱਚ ਇੰਨਾ ਆਪਣੇ ਆਪ ਨੂੰ ਸਾਧ ਲਿਆ, ਅਰਜੁਨ ਨੇ ਘੱਟ ਨਹੀਂ ਸਾਧਿਆ ਆਪਣੇ ਆਪ ਨੂੰ, ਕੇਵਲ ਅੱਖ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਜਿਨੇ ਆਪਣੇ ਆਪ ਨੂੰ ਗੁਰੂ ਦੀ ਕਿਰਪਾ ਦੇ ਨਾਲ ਇੰਨਾ ਕੁ ਸਾਧ ਲਿਆ, ਕੇਵਲ ਇੱਕ ਲਕਸ਼ ਬਚਿਆ, ਹੁਣ ਪਾਰ ਹੋਣਾ, ਉਹ ਪਾਰ ਹੋਏਗਾ, ਬਾਕੀ ਨਹੀਂ। ਬਾਕੀ ਤਾਂ ਭੁੱਲ ਗਏ। ਵਿਚਾਰ ਚੱਲ ਰਹੀ ਸੀ, 3 ਵਾਰ 6-6 ਮਹੀਨੇ ਲਾਏ, ਨਹੀਂ ਮਿਲਿਆ ਰੱਬ। ਸੋਚਿਆ ਵੀ ਜੇ ਹੁਣ ਮਹਾਤਮਾ ਕੋਲ ਗਿਆ, ਇਹਨਾਂ ਫਿਰ ਕਹਿਣਾ ਵੀ 6 ਮਹੀਨੇ ਹੋਰ ਲਾ ਦੇ, ਚਲੋ ਆਪਾਂ ਚੱਲਦੇ ਆ ਤੀਰਥਾਂ ਤੇ। ਚੱਲ ਪਏ। ਹੁਣ ਤੀਰਥਾਂ ਤੇ ਤੁਰਿਆ ਫਿਰਦਾ ਹੈ। ਇੱਕ ਮੋਚੀ ਉੱਥੇ ਬੈਠਾ, ਉਹਨੇ ਆਵਾਜ਼ ਮਾਰੀ ਨਾਲ ਲੈ ਕੇ, ਕਹਿਣ ਲੱਗਾ ਬਸ ਉਹ ਤਿੰਨ ਤਿੰਨ ਵਾਰ 6 ਮਹੀਨੇ ਲਾ ਕੇ ਥੱਕ ਗਿਆ। ਬੜਾ ਹੈਰਾਨ ਹੋਇਆ ਵੀ ਮੇਰੇ ਨਾਲੋਂ ਤਾਂ ਆਹ ਅੰਤਰਜਾਮੀ ਹੈ। ਕਹਿਣ ਲੱਗਾ ਵੀ ਤੇਰੀਆਂ ਗੱਲਾਂ ਸੱਚੀਆਂ ਨੇ, ਇਹ ਦੱਸ ਵੀ ਤੈਨੂੰ ਇਹ ਸਿੱਧੀ ਕਿੱਥੋਂ ਮਿਲੀ? ਉਹ ਕਹਿਣ ਲੱਗਾ ਵੀ ਮੇਰੇ ਕੋਲ ਨਾ ਪ੍ਰੇਤਾਂ ਵਾਲੀ ਸਿੱਧੀ ਹੈ, ਮੈਂ ਭੂਤ ਕਾਲ ਜੋ ਬੀਤ ਚੁੱਕਿਆ ਹੈ ਨਾ ਉਹ ਦੱਸ ਸਕਦਾ, ਜੋ ਵੀ ਬੀਤ ਚੁੱਕਿਆ। ਤੇ ਪੁੱਛਦਾ, ਕਹਿਣ ਲੱਗਾ ਭਵਿੱਖ? ਕਹਿਣ ਲੱਗੇ ਭਵਿੱਖ ਬਦਲ ਜਾਂਦਾ। ਜੇ ਕੋਈ ਚੰਗੇ ਕਰਮ ਕਰਦਾ ਉਹਦਾ ਭਵਿੱਖ ਬਦਲ ਜਾਂਦਾ, ਜੇ ਕੋਈ ਮਾੜੇ ਕਰਮ ਕਰਦਾ ਉਹਦਾ ਭਵਿੱਖ ਬਦਲ ਜਾਂਦਾ। ਭਵਿੱਖ ਜਿਹੜਾ ਹੈ ਨਾ ਉਹ ਕਰਮਾਂ ਦੇ ਉੱਤੇ ਹੈ। ਕੋਈ ਦਾਨ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਉਹਦਾ ਭਵਿੱਖ ਬਦਲ ਜਾਂਦਾ। ਸੇਵਾ ਕਰਦਾ, ਸਿਮਰਨ ਕਰਦਾ। ਹੁਣ ਇੱਕ ਕਰਦੇ ਕੱਖ ਨਹੀਂ, ਪੁੱਠੇ ਕੰਮ ਕਰਦੇ ਨੇ, ਉਹਨਾਂ ਦਾ ਭਵਿੱਖ ਕੀ ਹੋਣਾ? ਕੁਝ ਵੀ ਨਹੀਂ। ਇਸੇ ਤਰ੍ਹਾਂ ਉਹ ਕਹਿਣ ਲੱਗੇ ਭੂਤਕਾਲ ਜੋ ਪਹਿਲਾਂ ਬੀਤ ਚੁੱਕਿਆ ਉਹ ਸਭ ਕੁਝ ਦੱਸ ਸਕਦੇ, ਭਵਿੱਖ ਨਹੀਂ ਸੱਚ ਦੱਸ ਸਕਦੇ। ਅਸੀਂ ਪੁੱਛਦੇ ਹੀ ਭਵਿੱਖਾਂ ਜਾ ਕੇ। ਜਦੋਂ ਜਾਂਦੇ ਆ, ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਖੜੀ ਸਿਆਣੀ, ਮਾਰ ਲਿਆਵੇ ਛੇਤੀ। ਬਹੁਤੀ ਛੇਤੀ ਬੰਦਾ ਫਸਦਾ, ਜਿੰਨੇ ਮਰਜ਼ੀ ਫਸਾ ਲਓ, ਬਹੁਤ ਹੀ ਫਸਦਾ। ਚਾਰ ਕੁ ਗੱਲਾਂ ਸੱਚੀਆਂ ਦੱਸੋ, ਬਹੁਤ ਛੇਤੀ ਫਸਦਾ। ਉਹਦੇ ਵਿੱਚ ਜਦੋਂ ਫਸ ਗਿਆ, ਜਿਹੜਾ ਕਹਿ ਦਈਏ ਆਉਣ ਵਾਲਾ ਸਮਾਂ ਹੈ, ਉਹ ਤਾਂ ਕੇਵਲ ਗੁਰੂ ਤੇ ਪਰਮੇਸ਼ਰ ਜਾਣਦੇ, ਬਾਕੀ ਨਹੀਂ ਕੋਈ। ਤੇ ਰੱਬ ਨੇ ਆਪਣਾ ਭੇਤ ਕਿਸੇ ਨੂੰ ਨਹੀਂ ਦਿੱਤਾ। ਜੇ ਕੋਈ ਜਾਣਦਾ ਹੈ ਉਹਦਾ ਭੇਤ ਖੋਲੇ, ਫਿਰ ਉਹਨੂੰ ਸਜ਼ਾ ਵੀ ਮਿਲਦੀ ਹੈ ਵੀ ਤੂੰ ਕੁਦਰਤ ਦੇ ਪਰਮੇਸ਼ਰ ਦੇ ਨਿਯਮਾਂ ਦਾ ਭੇਤ ਖੋਲ ਰਿਹਾ।
ਜਿਨ੍ਹਾਂ ਨੇ ਭੇਤ ਖੋਲਣ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹਨਾਂ ਦੀਆਂ ਅੰਸਾਂ ਹੀ ਨਹੀਂ ਰਹੀਆਂ।